ਹੂੰ
ਕਿ ਅੱਜ ਕੱਲ੍ਹ ਗਰਮੀਆਂ ਦਾ ਮੌਸਮ ਹੈ, ਹਰ ਘਰ ਦੇ ਵਿੱਚ ਜਿੰਨੇ ਕਮਰੇ ਨੇ ਓਨੇ ਏਸੀ ਆ ਗਏ। ਕਹਿੰਦੇ ਅਸੀਂ ਤਾਂ ਇੱਕ ਮਿੰਟ ਵੀ ਏਸੀ ਬਿਨਾਂ ਨਹੀਂ ਸਹਾਰ ਸਕਦੇ। ਇਹ ਏਸੀ ਜਿਹੜਾ ਸਿਹਤ ਨੂੰ ਖਰਾਬ ਕਰਦਾ।
ਹੁਣ ਘਰ ਬਣਾ ਲਿਆ ਤੁਸੀਂ ਅੱਖਾਂ ਨੂੰ ਖੂਬਸੂਰਤ ਦਿਖਾਉਣ ਵਾਲਾ, ਉਹ ਸਿਰਫ ਅੱਖਾਂ ਦੀ ਖੂਬਸੂਰਤੀ ਲਈ ਹੈ, ਬਾਡੀ ਦੀ ਖੂਬਸੂਰਤੀ ਲਈ ਨਹੀਂ ਹੁੰਦਾ ਘਰ।
ਹੂੰ
ਦੋ ਆਪਸ਼ਨ ਨੇ, ਜੇ ਤੁਸੀਂ ਬਹੁਤ ਨੈ- ਜ਼ਿਆਦਾ ਕਲੋਜ਼ ਹੋ ਨੈਚੁਰਲ ਸਾਇੰਸ ਤਾਂ ਇੱਟ ਵੀ ਬਣਾ ਸਕਦੇ ਹੋ।
ਹੂੰ
ਮੰਨ ਲਓ ਆਪਾਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ, ਇੱਟ ਪੱਕੀ ਯੂਜ਼ ਕਰੋ, ਚਿਨਾਈ ਬਾਇਓਮਾਸ ਨਾਲ ਕਰੋ, ਲਿਪਾਈ ਬਾਇਓਮਾਸ ਨਾਲ ਕਰੋ।
ਹੂੰ ਹੂੰ
ਜਿੱਥੇ ਤੁਹਾਨੂੰ ਚਾਹੀਦਾ ਸਪੋਰਟ, ਬੀਮ ਦੀ ਲੋੜ ਹੈ, ਆਰ ਸੀ ਦੀ ਲੋੜ ਹੈ, ਉਹ ਕਰ ਲਓ ਤੁਸੀਂ ਕੰਕਰੀਟ 'ਚ। ਇਸ ਟਾਈਮ ਆਪਾਂ ਬੈਠੇ ਹਾਂ, ਸਟੂਡੀਓ ਟਾਈਪ ਲਾਈਟਿੰਗ ਲੱਗੀ, ਇਹਦੀ ਵੀ ਹੀਟ ਹੈ, ਬਟ ਏਸੀ ਬਿਲਕੁਲ ਨਹੀਂ ਹੈਗਾ।
ਬਿਲਕੁਲ। ਹੂੰ ਨਹੀਂ, ਬਿਲਕੁਲ।
ਤੇ ਕਿਸੇ ਨੂੰ ਪਸੀਨਾ ਆਇਆ, ਮਤਲਬ ਹੀ ਨਹੀਂ, ਟੈਂਪਰੇਚਰ ਬੈਲੈਂਸ ਹੋ ਰਿਹਾ।
ਨਹੀਂ।
ਹੂੰ
ਕਿ ਅੱਜ ਕੱਲ੍ਹ ਗਰਮੀਆਂ ਦਾ ਮੌਸਮ ਹੈ, ਹਰ ਘਰ ਦੇ ਵਿੱਚ ਜਿੰਨੇ ਕਮਰੇ ਨੇ ਓਨੇ ਏਸੀ ਆ ਗਏ। ਕਹਿੰਦੇ ਅਸੀਂ ਤਾਂ ਇੱਕ ਮਿੰਟ ਵੀ ਏਸੀ ਬਿਨਾਂ ਨਹੀਂ ਸਹਾਰ ਸਕਦੇ। ਇਹ ਏਸੀ ਜਿਹੜਾ ਸਿਹਤ ਨੂੰ ਖਰਾਬ ਕਰਦਾ।
ਦੇਖੋ, ਏਸੀ ਮਜਬੂਰੀ ਬਣੇਗਾ।
ਹੂੰ
ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਜਦੋਂ ਤੁਸੀਂ ਕੰਕਰੀਟ ਦੀ ਕੰਧ ਬਣਾਈ ਹੈ, ਫਿਰ ਉਹਨੂੰ ਖੂਬਸੂਰਤ ਬਣਾਉਣ ਲਈ ਹਜ਼ਾਰਡਸ ਕੈਮੀਕਲ, ਜਿਹੜੇ ਖਤਰਨਾਕ ਕੈਮੀਕਲ ਤੋਂ ਬਣਿਆ ਰੰਗ ਪਾਇਆ। ਉਹ ਰੰਗ ਕਰਨ ਤੋਂ ਪਹਿਲਾਂ ਅਸੀਂ ਇੱਕ ਵਾਲ ਪੁੱਟੀ ਕਰਦੇ ਹਾਂ।
ਜੀ।
ਉਹ ਵਾਲ ਪੁੱਟੀ ਕੀ ਹੈ? ਪਲਾਸਟਿਕ ਆ ਉਹ ਉਹ ਪਲਾਸਟਿਕ ਦੀ ਇੱਕ ਪਰਤ ਹੈ, ਫਿਰ ਉੱਪਰ ਤੁਸੀਂ ਉਹ ਪੇਂਟ ਕਰਦੇ ਹੋ।
ਹੂੰ
ਹੁਣ ਪਲਾਸਟਿਕ ਦੀ ਪਰਤ ਚੜਾਓਗੇ ਤੇ ਜਦੋਂ ਇਹ ਕੰਧ ਤਪੇਗੀ ਤਾਂ ਉਹ ਹੀਟ ਉਹਦੇ ਅੰਦਰ ਸਟੋਰ ਹੋਣੀ ਹੈ, ਤੇ ਜਿਹੜੀ ਪਲਾਸਟਿਕ ਹੈ ਉਹ ਵੀ ਗਰਮ ਹੋਏਗੀ, ਉਹਦੇ ਉੱਪਰ ਜਿਹੜਾ ਪੇਂਟ ਹੈ ਉਹਨੂੰ ਉਹਨੂੰ ਸੇਕ ਲੱਗੇਗਾ, ਉਹਦਾ ਟੈਂਪਰੇਚਰ ਡਿਸਟਰਬ ਹੋਏਗਾ, ਤਾਂ ਉਹ ਪੇਂਟ ਚੋਂ ਗੈਸ ਨਿਕਲੇਗੀ, ਉਹ ਗੈਸ ਗਰਮੈਸ਼ ਪੈਦਾ ਕਰੇਗੀ।
ਹੂੰ ਬਿਲਕੁਲ। ਹੂੰ
ਤਾਂ ਤੁਸੀਂ ਕਿਵੇਂ ਉਸ ਭੱਠੀ 'ਚ ਰਹਿ ਲੋਗੇ?
ਹੂੰ ਬਿਲਕੁਲ।
ਹੁਣ ਘਰ ਬਣਾ ਲਿਆ ਤੁਸੀਂ ਅੱਖਾਂ ਨੂੰ ਖੂਬਸੂਰਤ ਦਿਖਾਉਣ ਵਾਲਾ, ਉਹ ਸਿਰਫ ਅੱਖਾਂ ਦੀ ਖੂਬਸੂਰਤੀ ਲਈ ਹੈ, ਬਾਡੀ ਦੀ ਖੂਬਸੂਰਤੀ ਲਈ ਨਹੀਂ ਹੁੰਦਾ ਘਰ।
ਹੂੰ ਬਿਲਕੁਲ।
ਠੀਕ ਹੈ, ਘਰ ਬਣਾ ਲਿਆ ਬਣਾ ਲਿਆ ਸੀ ਅੱਖਾਂ ਦੀ ਖੂਬਸੂਰਤੀ, ਜਿਹਨੂੰ ਹਰ ਬੰਦਾ ਕਹੇ ਵਾਓ ਮੈਮ ਬਹੁਤ ਪੈਸੇ ਲਗਾਤੇ ਤੁਸੀਂ ਬੈੱਡਰੂਮ 'ਚ, ਬਹੁਤ ਖੂਬਸੂਰਤ ਬਣਾਤਾ ਬੈੱਡਰੂਮ, ਆਹ ਵਾਲਪੇਪਰ ਕਿੱਥੋਂ ਲਗਾਇਆ, ਆਹ ਫਰਨੀਚਰ ਕਿੱਥੋਂ ਆਇਆ, ਫੈਬਰਿਕ ਕਿਹੜਾ ਹੈ?
ਬਿਲਕੁਲ। ਜੀ।
ਸਿੰਥੈਟਿਕ ਫੈਬਰਿਕ ਦੇ ਹੀ ਪਰਦੇ ਲੱਗੇ ਹੁੰਦੇ ਆ। ਤਾਂ ਜਦੋਂ ਹੀਟ ਬਣਦੀ ਹੈ ਤਾਂ ਹਰ ਫੈਬਰਿਕ ਨੇ, ਹਰ ਕੈਮੀਕਲਸ ਨੇ ਗੈਸ ਰਿਲੀਜ਼ ਕਰਨੀ ਹੈ।
ਹੂੰ ਹੂੰ
ਤੁਸੀਂ ਕੱਪੜਿਆਂ ਦੇ ਕਿਸੇ ਵੀ ਸ਼ੋਰੂਮ 'ਚ ਜਾਓ, ਅਗਰ ਉੱਥੇ ਏਸੀ ਨਹੀਂ ਲੱਗਾ ਤਾਂ ਮੈਨੂੰ ਤੁਸੀਂ ਪੰਜ ਮਿੰਟ ਖੜ੍ਹ ਕੇ ਦਿਖਾ ਦਿਓ ਜੀ ਉੱਥੇ, ਕਿਉਂਕਿ ਫੈਬਰਿਕ ਹੈ, ਉਹਦੇ ਅੰਦਰ ਵੀ ਕੈਮੀਕਲ ਲੱਗ ਕੇ ਆਏ ਹੈ, ਤੇ ਉਹਨੇ ਗੈਸ ਰਿਲੀਜ਼ ਕਰਨੀ ਕਰਨੀ ਹੈ ਟੈਂਪਰੇਚਰ ਕਲਾਈਮੇਟ ਦੇ ਮੁਤਾਬਕ।
ਬਿਲਕੁਲ, ਫੈਬਰਿਕ ਹੈ, ਬਿਲਕੁਲ।
ਤੋਂ ਬਿਨਾਂ ਏਸੀ ਤੁਸੀਂ ਕਿਵੇਂ?
ਹੂੰ
ਤੇ ਇਸ ਕਰਕੇ ਫਿਰ ਉਸ ਕਮਰੇ ਦੇ ਵਿੱਚ ਅਗਲੀ ਲੋੜ ਕਾਹਦੀ ਹੈ? ਏਸੀ ਦੀ ਲਗਾਉਣਾ ਪਏਗਾ, ਮਜਬੂਰੀ ਹੈ।
ਏਸੀ।
ਬਟ ਉਹਦਾ ਪ੍ਰਾਵਧਾਨ ਨੇਚਰ ਨੇ ਕੀ ਦਿੱਤਾ ਹੈਗਾ? ਅਗਰ ਅਸੀਂ ਨੈਚੁਰਲ ਸਾਇੰਸ ਨੂੰ ਫੋਲੋ ਕਰਦੇ ਹਾਂ ਤਾਂ ਕਿ ਸਾਨੂੰ ਜ਼ਰੂਰਤ ਹੀ ਕੀ ਕੰਕਰੀਟ ਯੂਜ਼ ਕਰਨ ਦੀ?
ਹੂੰ
ਦੋ ਆਪਸ਼ਨ ਨੇ, ਜੇ ਤੁਸੀਂ ਬਹੁਤ ਨੈ- ਜ਼ਿਆਦਾ ਕਲੋਜ਼ ਹੋ ਨੈਚੁਰਲ ਸਾਇੰਸ ਤਾਂ ਇੱਟ ਵੀ ਬਣਾ ਸਕਦੇ ਹੋ।
ਹੂੰ
ਮੰਨ ਲਓ ਆਪਾਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ, ਇੱਟ ਪੱਕੀ ਯੂਜ਼ ਕਰੋ, ਚਿਨਾਈ ਬਾਇਓਮਾਸ ਨਾਲ ਕਰੋ, ਲਿਪਾਈ ਬਾਇਓਮਾਸ ਨਾਲ ਕਰੋ।
ਹੂੰ ਹੂੰ
ਜਿੱਥੇ ਤੁਹਾਨੂੰ ਚਾਹੀਦਾ ਸਪੋਰਟ, ਬੀਮ ਦੀ ਲੋੜ ਹੈ, ਆਰ ਸੀ ਦੀ ਲੋੜ ਹੈ, ਉਹ ਕਰ ਲਓ ਤੁਸੀਂ ਕੰਕਰੀਟ 'ਚ। ਫਿਲਿੰਗ ਤਾਂ ਨਾ ਕੰਕਰੀਟ 'ਚ ਕਰੋ।
ਬਿਲਕੁਲ।
ਠੀਕ ਹੈ, ਇਸ ਛੱਤ ਨੂੰ ਇਸ ਕੰਧ ਨੇ ਨਹੀਂ ਚੁੱਕਿਆ ਹੋਇਆ, ਇਹਦੇ ਉੱਪਰ ਜਿਹੜੇ ਬੀਮ ਪਏ ਉਹਨੇ ਚੱਕਿਆ ਹੋਇਆ।
ਹੂੰ।
ਇਹ ਫਿਲਿੰਗ ਹੈ ਖਾਲੀ ਕੰਧ ਦੀ।
ਜੀ।
ਤਾਂ ਫਿਲਿੰਗ ਅਸੀਂ ਕੰਕਰੀਟ 'ਚ ਕਿਉਂ ਕਰ ਰਹੇ ਹਾਂ? ਫਿਲਿੰਗ ਨੂੰ ਬਾਇਓਮਾਸ ਕਰ ਸਕਦੇ ਹੋ, ਪੱਕੀ ਇੱਟ ਨਾਲ ਬਾਇਓਮਾਸ ਦੀ ਚਿਣਾਈ ਕਰੋ, ਉੱਪਰ ਲਿਪਾਈ ਬਾਇਓਮਾਸ ਦੀ ਕਰੋ, ਪੇਂਟ ਬਾਇਓਮਾਸ ਦਾ ਕੈਮੀਕਲ ਫ੍ਰੀ ਕਰੋ, ਠੰਡਾ ਰਹਿਣ ਲੱਗ ਪਿਆ, ਅਕੋਰਡਿੰਗ ਟੂ ਟੈਂਪਰੇਚਰ ਹੋ ਜਾਏਗਾ।
ਹੂੰ।
ਇਸ ਟਾਈਮ ਆਪਾਂ ਬੈਠੇ ਹਾਂ, ਸਟੂਡੀਓ ਟਾਈਪ ਲਾਈਟਿੰਗ ਲੱਗੀ, ਇਹਦੀ ਵੀ ਹੀਟ ਹੈ, ਬਟ ਏਸੀ ਬਿਲਕੁਲ ਨਹੀਂ ਹੈਗਾ।
ਬਿਲਕੁਲ। ਹੂੰ। ਨਹੀਂ, ਬਿਲਕੁਲ।
ਤੇ ਕਿਸੇ ਨੂੰ ਪਸੀਨਾ ਆਇਆ? ਮਤਲਬ ਹੀ ਨਹੀਂ, ਟੈਂਪਰੇਚਰ ਬੈਲੈਂਸ ਹੋ ਰਿਹਾ।
ਨਹੀਂ।
ਬਾਹਰ ਵੱਡਾ ਹਾਲ ਆ, ਇੱਕੋ ਏਸੀ ਲੱਗਾ ਹੋਇਆ ਮੈਮ, ਕਿਉਂਕਿ ਪੇਸ਼ੈਂਟ ਆਉਂਦੇ ਨੇ ਬਾਹਰੋਂ ਤਾਂ ਸਰਵਿਸ ਦੇਣਾ ਸਾਡਾ ਫਰਜ਼ ਆ।
ਹੂੰ।
ਇੱਕੋ ਏਸੀ ਦੇ ਨਾਲ ਸਤਾਰਾਂ ਸੌ ਸਕੁਅਰ ਫੀਟ ਦਾ ਹਾਲ ਹੈ।
ਹੂੰ।
ਤੁਸੀਂ ਸੋਚੋ, ਠੀਕ ਹੈ, ਸਿਰਫ ਦੋ ਟਨ ਦਾ ਇੱਕ ਏਸੀ ਹੈ, ਸਤਾਰਾਂ ਸੌ ਸਕੁਅਰ ਫੀਟ ਏਸੀ ਵਾਲੇ ਹੈਰਾਨ ਹੈ।
ਹੂੰ। ਬਿਲਕੁਲ।
ਉਹਨਾਂ ਨੇ ਸਾਨੂੰ ਅੱਠ ਟਨ ਦੀ ਪ੍ਰੋਵੀਜ਼ਨ ਦਿੱਤੀ ਸੀ, ਅਸੀਂ ਇੱਕੋ ਏਸੀ ਹੁਣ ਬਾਹਰ ਚੱਲ ਰਿਹਾ।
ਹੂੰ। ਹੂੰ।
ਰੀਜ਼ਨ ਇੱਕ ਕੰਧਾਂ, ਕਿਉਂਕਿ ਇਹਨਾਂ ਦੇ ਅੰਦਰ ਬਾਹਰਲੀ ਹੀਟ ਹੀ ਨਹੀਂ ਹੈ, ਅੰਦਰ ਜਿੰਨੀ ਕੁ ਕੂਲਿੰਗ ਬਣੇਗੀ ਇਹ ਉਹਨੂੰ ਯੂਜ਼ ਕਰੀ ਜਾਂਦੀਆਂ ਨੇ।
ਜੀ। ਹੀਟ ਹੀ ਹੈ। ਹੂੰ।
ਤਾਂ ਇਸ ਤਰ੍ਹਾਂ ਦੇ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ, ਥੋੜ੍ਹਾ ਆਪ ਇਨਵੋਲਵ ਹੋਣਾ ਪਏਗਾ।
ਹੂੰ।
ਜਿਹੜਾ ਪੂਰਾ ਅਸੀਂ ਬਾਜ਼ਾਰ ਆ ਔਰ ਐਡ 'ਤੇ ਨਿਰਭਰ ਨਾ ਰਹੀਏ, ਨੇਚਰ ਨੂੰ ਸਮਝੀਏ।
ਹੂੰ।
ਜੀਵਨ ਬਹੁਤ ਅਨਮੋਲ ਹੈ। ਜਦੋਂ ਤੁਸੀਂ ਨੇਚਰ ਨੂੰ ਸਮਝੋਗੇ ਨਾ, ਤਾਂ ਤੁਹਾਨੂੰ ਉਦੋਂ ਖੂਬਸੂਰਤੀਆਂ ਵੀ ਨਜ਼ਰ ਆਉਣ ਲੱਗ ਪੈਣਗੀਆਂ ਨੇਚਰ ਇਸ ਜੀਵਨ ਦੀਆਂ।
ਹੂੰ।
ਅੱਜ ਅਸੀਂ ਨੇਚਰ ਦੀ ਕਲੋਜ਼ ਨਹੀਂ ਹੈ ਤਾਂ ਸਾਨੂੰ ਜੀਵਨ ਬੋਝ ਵੀ ਲੱਗਦਾ ਹੈ। ਬਹੁਤ ਸਾਰਾ ਪੈਸਾ ਵੀ ਤੁਹਾਡੇ ਕੋਲ ਹੁੰਦਾ ਹੈ, ਖੁਸ਼ੀ ਨਹੀਂ ਹੋ, ਠੀਕ ਹੈ। ਬਹੁਤ ਮਟੀਰੀਅਲ ਰੱਬ ਨੇ ਦਿੱਤੇ ਹੁੰਦੇ ਨੇ, ਚੰਗੀ ਗੱਡੀ ਦਿੱਤੀ ਹੁੰਦੀ ਹੈ, ਵੱਡਾ ਘਰ ਦਿੱਤਾ ਹੁੰਦਾ, ਵਧੀਆ ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਵਰਲਡ ਟੂਰ ਘੁੰਮ ਸਕਦੇ ਹੋ, ਫਿਰ ਵੀ ਖੁਸ਼ੀ ਨਹੀਂ ਹੈ।
ਹੂੰ।
ਕਿਉਂ? ਨੇਚਰ ਤੋਂ ਟੁੱਟੇ ਹੋਏ ਹਾਂ, ਠੀਕ ਹੈ। ਸੋ ਇਹ ਨੈਚੁਰਲ ਸਾਇੰਸ ਦੇ ਵਿੱਚ ਆ ਕੇ ਅਸੀਂ ਸਮਝਿਆ।